ਜਿਹਨੇ ਨਵਾਂ ਸ਼ੈੱਡ ਬਣਾਉਣਾ ਹੈ, ਕੋਸ਼ਿਸ਼ ਕਰਿਓ ਕਿ ਜਗ੍ਹਾ ਸ਼ੈੱਡ ਉੱਥੇ ਬਣਾਉਣਾ ਜਿੱਥੇ ਗੱਡੀ ਜਾਂ ਟਰੱਕ ਤੁਹਾਡੇ ਸ਼ੈੱਡ ਤੱਕ ਪਹੁੰਚਦਾ ਹੋਵੇ। ਜਿਹੜੀ ਵੀ ਤੁਹਾਡੀ ਜਗ੍ਹਾ ਹੈਗੀ ਹੈ, ਉੱਥੇ ਪਾਣੀ ਦੀ ਮਾਰ ਨਾ ਹੋਵੇ, ਬਿਲਕੁਲ ਪਾਣੀ ਦੀ ਮਾਰ ਨਾ ਹੋਵੇ। ਜੇ ਪਾਣੀ ਦੀ ਮਾਰ ਪੈਂਦੀ ਹੈ, ਉੱਥੇ ਭਰਤ ਪਾਓ, ਜੋ ਮਰਜ਼ੀ ਕਰੋ, ਜਗ੍ਹਾ ਉੱਚੀ ਕਰੋ। ਤੁਸੀਂ ਕਾਮਯਾਬ ਹੋਣੇ ਚਾਹੀਦੇ ਹੋ, ਅਸੀਂ ਆਪਣੇ ਆਪ ਕਾਮਯਾਬ ਹੋ ਗਏ। ਜਗ੍ਹਾ ਦੀ ਸਿਲੈਕਸ਼ਨ ਦੀ ਗੱਲ ਕਰੀਏ ਆਪਾਂ, ਜਗ੍ਹਾ ਕਹੀ ਚਾਹੀਦੀ ਹੈ, ਕਿੱਥੇ ਚਾਹੀਦੀ ਹੈ? ਭਾਜੀ, ਜਿਹਨੇ ਨਵਾਂ ਸ਼ੈੱਡ ਬਣਾਉਣਾ ਹੈ, ਕੋਸ਼ਿਸ਼ ਕਰਿਓ ਕਿ ਜਗ੍ਹਾ ਸ਼ੈੱਡ ਉੱਥੇ ਬਣਾਉਣਾ ਜਿੱਥੇ ਗੱਡੀ ਜਾਂ ਟਰੱਕ ਤੁਹਾਡੇ ਸ਼ੈੱਡ ਤੱਕ ਪਹੁੰਚਦਾ ਹੋਵੇ। ਉਹ ਸਭ ਤੋਂ ਜ਼ਰੂਰੀ ਹੈ। ਤੁਸੀਂ ਨੀਰਾ ਮੰਗਾਉਣਾ, ਫੀਡ ਮੰਗਾਉਣੀ ਹੈ, ਬੱਕਰੀਆਂ ਦੀ ਟਰਾਂਸਪੋਰਟੇਸ਼ਨ ਕਰਨੀ ਹੈ, ਖਰੀਦਣੀਆਂ, ਵੇਚਣੀਆਂ, ਬੱਚੇ ਲਿਆਉਣੇ ਨੇ। ਇਹ ਨਾ ਹੋਵੇ ਵੀ ਅੱਧਾ ਕਿਲੋਮੀਟਰ ਤੁਸੀਂ ਚੱਕ ਕੇ ਪੰਡਾਂ ਢੋਂਦੇ ਫਿਰੋ ਜਾਂ ਤੁਸੀਂ ਬੱਕਰੀਆਂ ਨੂੰ ਤੋਰ ਕੇ ਆਓ। ਬਿਲਕੁਲ ਤੁਹਾਡੇ ਘਰ ਦੇ ਬਾੜੇ ਦੇ ਕੋਲ ਚਾਹੀਦੀ ਗੱਡੀ ਪਹੁੰਚਣੀ ਚਾਹੀਦੀ ਹੈ, ਇੰਨਾ ਕੁ ਜ਼ਰੂਰ ਖਿਆਲ ਰੱਖਿਓ। ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਹੈ, ਜਿਹੜੀ ਵੀ ਤੁਹਾਡੀ ਜਗ੍ਹਾ ਹੈਗੀ ਹੈ, ਉੱਥੇ ਪਾਣੀ ਦੀ ਮਾਰ ਨਾ ਹੋਵੇ, ਬਿਲਕੁਲ ਪਾਣੀ ਦੀ ਮਾਰ ਨਾ ਹੋਵੇ। ਜੇ ਪਾਣੀ ਦੀ ਮਾਰ ਪੈਂਦੀ ਹੈ, ਉੱਥੇ ਭਰਤ ਪਾਓ, ਜੋ ਮਰਜ਼ੀ ਕਰੋ, ਜਗ੍ਹਾ ਉੱਚੀ ਕਰੋ। ਘੱਟੋ ਘੱਟ ਫੁੱਟ 1.5 ਫੁੱਟ ਜਗ੍ਹਾ ਆਮ ਜ਼ਮੀਨ ਨਾਲੋਂ ਉੱਚੀ ਚਾਹੀਦੀ ਹੈ ਤੁਹਾਡੀ, ਤਾਂ ਕਿ ਸਿੱਧੀ ਪਾਣੀ ਦੀ ਮਾਰ ਨਾ ਆਵੇ। ਠੀਕ ਹੈ ਬਾਈ ਜੀ। ਮੰਨ ਲਓ ਆਪਣਾ ਜਗ੍ਹਾ ਹੈਗੀ, ਸ਼ੈੱਡ ਬਣਾਉਣਾ ਹੈ, ਫਿਰ ਮੈਂ ਟੈਕਨੀਕਲੀ ਦੱਸੂਗਾ ਜਿਹੜਾ ਕਿ ਕੱਲ੍ਹ ਨੂੰ ਤੁਸੀਂ ਲੋਨ ਬਾਰੇ ਗੱਲ ਹੋਣੀ ਹੈ, ਲੋਨ ਦੇ ਮੁਤਾਬਕ ਜਿਹਨੇ ਸ਼ੈੱਡ ਬਣਾਉਣੇ ਆ ਉਹਨਾਂ ਬਾਰੇ ਵੀ ਗੱਲ ਕਰੂੰਗਾ ਮੈਂ। ਪਹਿਲਾਂ ਮੈਂ ਬੇਸਿਕ ਗੱਲਾਂ ਕਰ ਲਾਂ, ਗੱਲ ਮੈਂ ਉਹੀ ਕਰੂੰਗਾ, ਉਹਨੂੰ ਛੋਟਾ ਵੱਡਾ ਕਰਨਾ ਤੁਹਾਡੇ ਹੱਥ 'ਚ ਹੈ। ਠੀਕ ਹੈ ਜੀ। ਮੰਨ ਲਓ ਆਹ ਤੁਹਾਡਾ ਪਲਾਟ ਹੈ, ਇਹ 'ਚ ਤੁਸੀਂ ਸ਼ੈੱਡ ਬਣਾਉਣਾ ਹੈ। ਪਹਿਲਾਂ ਤੁਸੀਂ ਸੇਫਟੀ ਤੇ ਉਹਨਾਂ ਦੀ ਸਿਕਿਉਰਿਟੀ ਇਹ ਜ਼ਰੂਰੀ ਹੈ। ਪਹਿਲਾਂ ਜਿਹੜੇ ਬੰਦੇ ਆਪਣੇ ਬੱਕਰੀਆਂ ਵਾਲੇ ਨੇ, ਤੁਸੀਂ ਹੋ, ਹੋਰ ਇੱਥੇ ਬਾਈ ਸੀਗੇ, ਬਾਈ ਤੁਸੀਂ ਹੋ, ਸਭ ਤੋਂ ਵੱਧ ਖਤਰਾ ਕਾਹਦਾ ਬੱਕਰੀਆਂ ਨੂੰ? ਕੁੱਤਿਆਂ ਦਾ ਪੈਂਦਾ ਹੈ ਜੀ। ਪਰ ਅੱਜ ਕੱਲ ਬੰਦੇ ਕੁੱਤਿਆਂ ਤੋਂ ਮਾੜੇ ਹੋਏ ਬੈਠੇ ਨੇ। ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ ਆਉਂਦੀ, ਕੱਲ ਨੂੰ ਇਹ ਗੱਲਾਂ ਮੀਡੀਆ ਤੇ ਵੀ ਜਾਣੀਆਂ ਨੇ। ਜਿੰਨੀ ਖੋਹ, ਜਿੰਨੀ ਚੋਰੀ ਬੱਕਰੀਆਂ ਦੀ ਅੱਜ ਹੈ, ਇੰਨੀ ਕਿਸੇ ਚੀਜ਼ ਦੀ ਨਹੀਂ ਹੈਗੀ। ਬੱਕਰੀ ਇਹੀ ਚੀਜ਼ ਹੈ, ਇੱਥੋਂ ਚੱਕੀ ਇੱਥੇ ਵੇਚਤੀ।
ਸਿਉਣੇ ਵਾਲੀ ਗੱਲ ਹੈ, ਜਿਹੜੇ ਵੀ ਚੋਰੀ ਕਰਦੇ ਨੇ ਉਹਨੂੰ ਇਹ ਨਹੀਂ ਪਤਾ ਬੱਕਰੀ ਦੀ ਕੀਮਤ ਕੀ ਹੈ। ਤੁਹਾਡੀ 30, 35, 40 ਹਜ਼ਾਰ ਦੀ ਬੱਕਰੀ ਉਹਨੇ 3000 ਚ ਵੇਚ ਕੇ ਪਰਾਂ ਜਾਣਾ ਆਪਣੇ ਨਸ਼ੇ ਪੱਤੇ ਵਾਸਤੇ। ਉਹਨਾਂ ਦਾ ਖਾਸ ਖਿਆਲ ਰੱਖਣਾ, ਕੁੱਤਿਆਂ ਦਾ ਖਾਸ ਖਿਆਲ ਰੱਖਣਾ। ਉਹਦੇ ਵਾਸਤੇ ਤੁਹਾਡੀ ਜਗ੍ਹਾ ਦਾ ਚਾਰੇ ਚੁਫੇਰੇ ਜਿੱਥੇ ਵੀ ਹੈਗਾ ਇੰਨਾ ਕੁ ਇੰਤਜ਼ਾਮ ਹੋਣਾ ਚਾਹੀਦਾ ਕਿ ਤੁਹਾਡੇ ਚੋਰੀ ਨਾ ਹੋਵੇ। ਬਾਈ ਜਦ ਚੋਰੀ ਦੀਆਂ ਗੱਲਾਂ ਸੁਣਨ ਲੱਗਿਆ, ਮੇਰਾ ਘਰ ਇੱਥੋਂ 4 ਕਿਲੋਮੀਟਰ ਵੀ ਨਹੀਂ ਹੈਗਾ, ਮੈਂ ਛੱਡ ਕੇ ਇੱਥੇ ਆਪਣੇ farm ਤੇ ਰਹਿਣ ਲੱਗ ਗਿਆ। ਜਾਨ ਨਾਲੋਂ ਵੱਧ ਪਿਆਰ ਕਰਾਂਗੇ, ਰੱਖਾਂਗੇ, ਓਨੇ ਜਾਨਵਰ ਤੰਦਰੁਸਤ ਰਹਿੰਦੇ ਨੇ। ਤੁਹਾਡੇ ਹੀ ਪੈਸੇ ਨੇ, ਤੁਸੀਂ ਸਾਂਭਣੇ ਨੇ। ਆਪਣਾ 100 ਰੁਪਏ ਕਿਤੇ ਗਿਰ ਜਾਵੇ ਨਾ, ਆਪਾਂ ਸਕੂਟਰ ਚੱਕ ਕੇ 4 ਗੇੜੇ ਲਾਉਂਦੇ ਉੱਥੋਂ ਏਰੀਏ 'ਚ ਸ਼ਾਇਦ ਲੱਭ ਜਾਵੇ। ਆਪਾਂ 30, 35 ਹਜ਼ਾਰ ਦੀ ਬੱਕਰੀ ਮਾਰ ਕੇ ਰੱਬ ਤੇ ਛੱਡ ਦਿੰਦੇ ਆ ਵੀ ਰੱਬ ਦੀ ਮਰਜ਼ੀ ਸੀਗੀ। ਰੱਬ ਦੀ ਕੋਈ ਮਰਜ਼ੀ ਨਹੀਂ ਕਿਸੇ ਪਾਸੇ 'ਚ ਵੀ। ਤੁਸੀਂ ਬੱਕਰੀਆਂ ਦੇ ਤੁਸੀਂ ਰੱਬ ਹੋ, ਤੁਹਾਡੀ ਚੀਜ਼ ਹੈ, ਤੁਹਾਡੇ ਆਸਰੇ ਬੈਠੀ ਹੋ, ਤੁਹਾਡੇ ਘਰੇ ਆਈ। ਠੀਕ ਹੈ ਮੇਰੀ ਗੱਲ? ਉਹਨੂੰ ਸਾਂਭਣਾ ਤੁਹਾਡੀ ਜ਼ਿੰਮੇਵਾਰੀ ਹੈ। ਸਭ ਤੋਂ ਪਹਿਲਾਂ ਬੇਸ ਜਿਹੜੀ ਹੈ ਉਹਦਾ ਘਰ ਬਣਾਉਣਾ ਹੈ। ਜੇ ਉਹਦਾ ਘਰ ਸੇਫ ਹੋਊਗਾ, ਉਹਦਾ ਘਰ ਵਧੀਆ ਬਣੂਗਾ, ਸਾਇੰਟੀਫਿਕ ਢੰਗ ਨਾਲ ਬਣੂਗਾ, ਤੁਹਾਡੇ ਘਰੇ ਬਿਮਾਰੀ ਨਹੀਂ ਆਉਂਦੀ। ਤੁਹਾਡੇ ਬਾੜੇ 'ਚ 90% ਬਿਮਾਰੀਆਂ ਚੱਕੀਆਂ ਗਈਆਂ। ਅਸੀਂ ਗੱਲਾਂ ਇਹ ਨਹੀਂ ਕਰਨੀ ਬਿਮਾਰੀ ਕਿਵੇਂ ਠੀਕ ਕਰਨੀ ਹੈ, ਆਪਾਂ ਗੱਲ ਕਰਨੀ ਹੈ ਬਿਮਾਰੀ ਆਵੇ ਕਿਉਂ, ਆਪਣੇ ਬਾੜੇ 'ਚ ਕਿਉਂ ਬਿਮਾਰੀ ਵੜੇ ਆ ਕੇ। ਠੀਕ ਹੈ ਜੀ। ਆਪਣੇ ਘਰ ਦਾ ਲੈ ਲਓ, ਜਿਹੜੇ ਘਰਾਂ 'ਚ ਸਿੱਲ ਹੈ, ਜਿਹੜੇ ਘਰਾਂ 'ਚ ਧੁੱਪ ਨਹੀਂ ਪੈਂਦੀ, ਹਵਾ ਨਹੀਂ ਕ੍ਰਾਸ ਹੁੰਦੀ, ਉੱਥੇ ਦੇ ਬੱਚੇ ਬਿਮਾਰ ਰਹਿੰਦੇ ਨੇ, ਦਿਮਾਗੀ ਟੈਨਸ਼ਨ ਰਹਿੰਦੀ ਹੈ। ਠੀਕ ਹੈ। ਹੁਣ ਆਪਾਂ ਬਿਲਕੁਲ ਉਹੀ ਗੱਲ ਕਰਦੇ ਹਾਂ। ਆਹ ਤੁਹਾਡਾ ਪਲਾਟ ਹੈ, ਇਹਨੂੰ ਪਹਿਲਾਂ ਚਾਰੇ ਪਾਸਿਓਂ ਸੇਫ ਕਰਨਾ, ਸਿਕਿਉਰ ਕਰਨਾ ਤੁਸੀਂ। ਇਹ ਜਗ੍ਹਾ ਉੱਚੀ ਚਾਹੀਦੀ ਹੈ, ਬਾਕੀ ਨਾਲੋਂ ਪਾਣੀ ਦੀ ਮਾਰ ਨਾ ਹੋਵੇ। ਠੀਕ ਹੈ ਜੀ। ਹੁਣ ਆਪਾਂ ਸ਼ੈੱਡ ਬਣਾਉਣ ਲੱਗੇ ਹਾਂ, ਇਹ 'ਚ ਆਪਾਂ ਕਿਵੇਂ ਬਣਾਉਣਾ। ਪਹਿਲਾਂ ਮੈਂ ਸ਼ੈੱਡ ਬਣਾਉਂਗਾ, ਫਿਰ ਛੱਤ ਦੀ ਗੱਲ ਕਰਾਂਗੇ, ਫਿਰ ਫਰਸ਼ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਪਾਣੀ ਦਾ ਤੇ ਬਿਜਲੀ ਦਾ। ਜੇ ਮੈਂ ਗੱਲ ਭੁੱਲ ਗਿਆ ਮੈਨੂੰ ਯਾਦ ਕਰਾ ਦਿਓ। ਆਪਣੀਆਂ ਚਾਰ ਡਾਇਰੈਕਸ਼ਨ ਨੇ ਨਾ, ਈਸਟ, ਵੈਸਟ, ਨਾਰਥ, ਸਾਊਥ, ਚੜ੍ਹਦਾ, ਛਿਪਦਾ, ਪੂਰਬ ਤੇ ਪੱਛਮ, ਇਹੀ ਹੁੰਦੀਆਂ ਨੇ। ਲਓ ਜੀ, ਠੀਕ ਹੈ ਜੀ, ਇਹੀ ਹੋ ਗਿਆ ਨਾ। ਇਧਰੋਂ ਸੂਰਜ ਚੜ੍ਹਦਾ, ਐਂ ਘੁੰਮ ਕੇ ਇੱਧਰ ਡੁੱਬ ਜਾਂਦਾ। ਆਹ ਸੂਰਜ ਦੀ ਚਾਲ ਹੈ, ਇੱਥੋਂ ਸੂਰਜ ਚੜ੍ਹਿਆ, ਐਂ ਸੂਰਜ ਨੇ ਘੁੰਮਣਾ, ਇੱਥੇ ਆ ਕੇ ਡੁੱਬ ਜਾਣਾ। ਠੀਕ ਹੈ ਜੀ। ਨਾ ਇਹਨੂੰ ਮੈਂ ਚੇਂਜ ਕਰ ਸਕਦਾ, ਤੁਸੀਂ ਚੇਂਜ ਕਰ ਸਕਦੇ ਹੋ। ਇਹੀ ਚਾਲ ਰਹਿਣੀ ਹੈ। ਸ਼ੈੱਡ ਵੀ ਐਸੇ ਹਿਸਾਬ ਨਾਲ ਬਣਨਾ।
ਈਸਟ ਤੋਂ ਲੈ ਕੇ ਵੈਸਟ 'ਚ ਬਾਹਾਂ ਖੋਲ ਲੈਣੀਆਂ ਨੇ। ਇਹ ਤੁਹਾਡੀ ਸ਼ੈੱਡ ਦੀ ਲੰਬਾਈ ਹੋਣੀ ਚਾਹੀਦੀ ਹੈ। ਚੜ੍ਹਦੇ ਤੋਂ ਲੈ ਕੇ ਛਿਪਦੇ ਵੱਲ ਨੂੰ ਸ਼ੈੱਡ ਨੂੰ ਲੰਬਾ ਸ਼ੈੱਡ ਪਾਉਣਾ ਹੈ। ਲੰਬਾਈ ਜਿੰਨੀ ਮਰਜ਼ੀ ਕਰ ਲਓ, ਕੋਈ ਦਿੱਕਤ ਨਹੀਂ ਹੈਗੀ ਉਸ 'ਚ। ਠੀਕ ਹੈ ਜੀ। ਚੌੜਾਈ ਦੀ ਵੀ ਗੱਲ ਕਰਦੇ ਹਾਂ, ਪਹਿਲਾਂ ਲੰਬਾਈ ਦੀ ਦੇਖ ਲਓ। ਈਸਟ ਤੋਂ ਵੈਸਟ ਤੱਕ ਸ਼ੈੱਡ ਦੀ ਲੰਬਾਈ ਰੱਖਣੀ ਹੈ। ਆਹ ਤੁਸੀਂ ਸ਼ੈੱਡ ਬਣਾਇਆ, ਇਹ ਸ਼ੈੱਡ ਇਸ ਪਲਾਟ, ਤੁਹਾਡਾ ਪਲਾਟ ਹੈ ਇਹ, ਇਹਦੇ ਮੈਂ ਨਾਰਥ ਵਾਲੇ ਪਾਸੇ ਬਣਾਇਆ, ਸਾਊਥ ਸਾਰਾ ਖੁੱਲਾ ਛੱਡਤਾ, ਦੱਖਣ ਸਾਰਾ ਖੁੱਲਾ ਛੱਡਤਾ, ਤਾਂ ਕਿ ਜਦੋਂ ਸੂਰਜ ਇੱਧਰੋਂ ਚੱਲਦਾ ਹੈ ਇਹ ਘੁੰਮ ਕੇ ਇੱਧਰ ਨੂੰ ਜਾਵੇ, ਤੁਹਾਡੇ ਬਾੜੇ 'ਚ ਇੱਥੇ ਸਾਰਾ ਦਿਨ ਧੁੱਪ ਪਵੇ। ਬਹੁਤ ਜ਼ਰੂਰੀ ਹੈ। ਇੱਧਰਲੇ ਪਾਸੇ ਸ਼ੈੱਡ ਬਣਾਉਂਗੇ, ਤੁਹਾਡੇ ਬਾੜੇ 'ਚ ਧੁੱਪ ਨਹੀਂ ਆਉਣੀ। ਬੱਕਰੀਆਂ ਨੂੰ ਧੁੱਪ ਬਹੁਤ ਜ਼ਰੂਰੀ ਹੈ ਉਹਦੀ ਤੰਦਰੁਸਤੀ ਵਾਸਤੇ। ਠੀਕ ਹੈ ਜੀ। ਹੁਣ ਆਪਣੀ ਡਾਇਰੈਕਸ਼ਨ ਦੀ ਹੋ ਗਈ ਗੱਲ, ਲੰਬਾਈ ਜਿੰਨੀ ਮਰਜ਼ੀ ਰੱਖ ਲਓ, ਕੋਈ ਦਿੱਕਤ ਨਹੀਂ। ਜਿਹੜੀ ਆ ਚੌੜਾਈ ਹੈ 20 ਫੁੱਟ ਰੱਖਣੀ ਅੰਦਰ, ਇਹ ਗੱਲ ਨੋਟ ਕਰ ਲਓ। 19 ਹੋ ਜੇ, 20 ਹੋ ਜੇ, 21 ਹੋ ਜੇ, ਇੰਨਾ ਕੀ ਰੱਖਣਾ। 30-30 ਫੁੱਟ ਚੌੜੇ ਸ਼ੈੱਡ ਨਹੀਂ ਰੱਖਣੇ ਜਿਹੜੇ ਨਵੇਂ ਬਣਾਉਣੇ ਨੇ, ਉਸ ਤੋਂ ਘੱਟ ਵੀ ਨਹੀਂ ਰੱਖਣੇ, 10-15 ਫੁੱਟ ਵੀ ਨਹੀਂ ਰੱਖਣੇ। ਇਹਦੇ ਪਿੱਛੇ ਕੀ ਰੀਜ਼ਨ ਹੈ? ਸਾਇੰਸ ਕਹਿੰਦੀ ਹੈ ਕਿ ਜਦੋਂ ਹਵਾ ਸਰਕੂਲੇਟ ਹੋਣੀ ਹੁੰਦੀ ਹੈ ਨਾ ਸ਼ੈੱਡ ਦੇ ਵਿੱਚ, ਉਹ 20 ਫੁੱਟ ਤੇ ਵਧੀਆ ਸਰਕੂਲੇਟ ਹੁੰਦੀ ਹੈ। ਜਿੰਨਾ ਸ਼ੈੱਡ ਵੱਡਾ ਹੋਊਗਾ ਤਾਂ ਵੀ ਹਵਾ ਸਹੀ ਨਹੀਂ ਘੁੰਮੂਗੀ, ਛੋਟਾ ਹੋਊਗਾ ਤਾਂ ਵੀ ਹਵਾ ਸਹੀ ਨਹੀਂ ਘੁੰਮੂਗੀ। ਤੁਹਾਡਾ ਸ਼ੈੱਡ ਸੁੱਕਾ ਰਹੂਗਾ, ਹਵਾ ਪ੍ਰੋਪਰ ਘੁੰਮੂਗੀ, ਤੁਹਾਡੇ ਜਾਨਵਰ ਨੂੰ ਤਾਜ਼ੀ ਹਵਾ ਮਿਲੂਗੀ, ਜਾਨਵਰ ਤੰਦਰੁਸਤ ਰਹਿਣਗੇ। ਠੀਕ ਹੈ ਬਾਈ ਜੀ। ਲੰਬਾਈ ਕਿੰਨੀ ਰੱਖ ਸਕਦੇ ਆਪਾਂ? ਲੰਬਾਈ ਜਿੰਨੀ ਮਰਜ਼ੀ ਰੱਖ ਲਈਏ, ਚੌੜਾਈ 20 ਫੁੱਟ ਰੱਖਣੀ ਹੈ ਅੰਦਰ। ਠੀਕ ਹੈ ਜੀ। ਸ਼ੈੱਡ ਪਲਾਟ ਦੇ ਨਾਰਥ ਵਾਲੇ ਪਾਸੇ ਬਣਨਾ, ਸਾਊਥ ਸਾਰਾ ਖੁੱਲਾ ਛੱਡਣਾ। ਠੀਕ ਹੈ, ਟੈਕਨੀਕਲ ਗੱਲ ਹੈ ਇਹ, ਸਾਰਾ ਦਿਨ ਧੁੱਪ ਰਹੇ ਤੁਹਾਡੇ ਸ਼ੈੱਡ ਦੇ ਵਿੱਚ। ਇਹ ਤਾਂ ਹੋ ਗਈ ਇਹਦੀ ਡਾਇਰੈਕਸ਼ਨ। ਆਪਾਂ ਜਗ੍ਹਾ ਦੀ ਗੱਲ ਕਰ ਲਈ ਵੀ ਜਗ੍ਹਾ ਸੇਫ ਚਾਹੀਦੀ ਹੈ, ਉੱਚੀ ਚਾਹੀਦੀ ਹੈ, ਪਾਣੀ ਦੀ ਮਾਰ ਨਾ ਹੋਵੇ ਤੇ ਉੱਥੇ ਗੱਡੀ ਆਉਂਦੀ ਜਾਂਦੀ ਰਹੇ। ਠੀਕ ਹੈ ਨਾ ਜੀ। ਤੇ ਆਹ ਹੋ ਗਈ ਆਪਣਾ ਸ਼ੈੱਡ ਕਿਵੇਂ ਬਣਨਾ। ਹੁਣ ਜਿਹਨੇ 100 ਬੱਕਰੀਆਂ ਰੱਖਣੇ, ਨਾਲ ਨਾਲ ਮੈਂ ਲੋਨ ਦੀ ਵੀ ਗੱਲ ਕਰਦਾ, ਸਰਕਾਰੀ ਜਿਹੜਾ ਕੰਮ ਹੈ ਜਿਹਦੀ ਸਾਨੂੰ ਕੱਲ੍ਹ ਨੂੰ ਲੋੜ ਪੈਣੀ ਹੈ। ਸਰਕਾਰ ਕਹਿੰਦੀ ਹੈ 100 ਬੱਕਰੀਆਂ ਦੇ ਸ਼ੈੱਡ ਜਿਹਨੇ ਪਾਉਣਾ, 100 ਬੱਕਰੀਆਂ ਤੇ 5 ਬੱਕਰੇ। ਸਰਕਾਰ ਇਹ ਵੀ ਕਹਿੰਦੀ ਹੈ ਵੀ ਟੈਕਨੀਕਲੀ ਗੱਲਾਂ ਨੇ ਵੀ 20 ਬੱਕਰੀਆਂ ਪਿੱਛੇ ਇੱਕ ਬਰੀਡਰ ਚਾਹੀਦਾ ਆਪਾਂ ਨੂੰ। ਸੋ 100 ਬੱਕਰੀਆਂ ਨੇ ਰੱਖਣੀਆਂ, ਉਹਦੇ ਘਰ 'ਚ 5 ਬਰੀਡਰ ਚਾਹੀਦੇ ਨੇ। ਠੀਕ ਹੈ ਜੀ। ਇਹ ਜਿਹੜਾ ਆਪਾਂ ਸ਼ੈੱਡ ਬਣਾਉਣਾ 100 ਬੱਕਰੀਆਂ ਤੇ 5 ਬਰੀਡਰ ਦਾ, ਜਿਹਨੇ 100 ਬੱਕਰੀਆਂ ਦੀ ਫਾਈਲ ਲਾਉਣੀ ਹੈ, ਉਹ ਬਣਾਉਣਾ ਜੀ 90 ਫੁੱਟ, 90 ਫੁੱਟ ਲੰਬਾ, 20 ਫੁੱਟ ਚੌੜਾ, 1800 ਸਕੁਅਰ ਫੁੱਟ ਦਾ ਹੋ ਗਿਆ ਸ਼ੈੱਡ। 1800 ਸਕੁਅਰ ਫੁੱਟ ਦਾ ਸ਼ੈੱਡ ਬਣਨਾ ਹੈ। ਲੰਬਾਈ ਆਪਾਂ ਰੱਖਣੀ ਹੈ ਈਸਟ ਤੇ ਵੈਸਟ, ਚੌੜਾਈ ਅੰਦਰ 20 ਫੁੱਟ ਦੀ। ਤੁਹਾਡਾ 1790 ਫੁੱਟ ਵੀ ਰਹਿ ਗਿਆ, ਸਰਕਾਰ ਨੇ ਤੁਹਾਡੀ ਐਪਲੀਕੇਸ਼ਨ ਰਿਜੈਕਟ ਕਰ ਦੇਣੀ। 1800 ਚਾਹੀਦਾ, 1800 ਪੂਰਾ ਵੱਧ ਹੋਵੇ ਨਾ, ਕੋਈ ਕੈਲਕੂਲੇਸ਼ਨ ਗਲਤੀ ਹੁੰਦੀ ਹੋਵੇ। ਮੰਨ ਲਓ 90 ਭਾਈ ਜੀ, 1800 ਹੋ ਗਿਆ, 1800 ਸਕੁਅਰ ਫੁੱਟ ਦਾ ਸ਼ੈੱਡ ਬਣ ਗਿਆ। ਮਿਸਤਰੀਆਂ ਦੀ ਕਈ ਵਾਰੀ ਮਿੰਤੀ ਗਿਣਤੀ ਚ।